ਆਹ ਇੰਟਰਲੋਕਿੰਗ ਟਾਇਲ ਵਾਲੀ ਗਲੀ ਬਣੀ ਹੋਈ ਆ, ਦੇਖ ਲਓ, ਆਹ ਇੰਟਰਲੋਕਿੰਗ ਟਾਇਲ।
ਯਾਰ ਭਾਈ, ਤੁ- ਤੁਸੀਂ ਇੱਧਰ ਨੂੰ ਐ।
ਜਿਹੜਾ ਇੱਥੇ ਛੋਟੇ ਜਿਹੇ ਸੱਦੇ ਤੇ ਜਿਹੜੀ ਖੰਨੇ ਨਗਰ ਕੌਂਸਲ ਦੇ ਵਿੱਚ ਕਰਪਸ਼ਨ ਹੋਈ ਆ, ਉਹ ਚੀਜ਼ ਨੂੰ ਅਸੀਂ ਤਾਂ ਉਸੇ ਸਥਾਨ ਤੇ ਖੜੇ ਆ, ਉਸੇ ਜਗ੍ਹਾ ਤੇ ਖੜੇ ਆ ਜਿਹੜੀ ਜਗ੍ਹਾ ਤੇ ਕਰਪਸ਼ਨ ਦੇ ਇਲਜ਼ਾਮ ਲੱਗੇ ਨੇ ਤੇ ਵੈਰੀਫਾਈ ਹੋ ਕੇ ਮੰਨ ਲਿਆ ਗਿਆ ਕਿ ਵਾਕਈ ਹੋਈ ਹੈ। ਸਭ ਤੋਂ ਪਹਿਲਾਂ ਤਾਂ ਆਹ ਦੇਖ ਲਓ ਜੀ, ਇਹ ਵੀਰੂ ਕਰਿਆਨੇ ਵਾਲੇ ਗਲੀ ਹੈ, ਚਾਹੇ ਕੈਮਰਾ ਘੁਮਾ ਲਓ, ਸ਼ਾਟ ਲੈ ਲਿਓ। ਉਹ ਤੋਂ ਬਾਅਦ ਇਸ ਗਲੀ ਨੂੰ ਡਿਸਮੈਂਟਲ ਕੀਤਾ ਗਿਆ, ਰੋੜੀ ਪਈ, ਉਹਦੇ ਬਕਾਇਦਾ ਬਿੱਲ ਬਣੇ ਨੇ, ਡਿਸਮੈਂਟਲਿੰਗ ਦਾ ਅਲੱਗ ਬਣਿਆ, ਲਾਲ ਰੋੜੀ ਦਾ ਅਲੱਗ ਬਣਿਆ, ਰੋਡ ਗਲੀਆਂ ਲੱਗੀਆਂ ਨੇ, ਮੇਨ ਹੋਲ ਲੱਗੇ ਆ, ਉਹਦੇ ਬਿੱਲ ਬਣੇ ਨੇ। ਬਿੱਲ ਬਣਨ ਤੋਂ ਬਾਅਦ ਟੋਟਲ ਫਿਗਰ ਬਣ ਗਈ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ। ਇਹਨਾਂ ਨੇ ਤਿੰਨ ਲੱਖ ਸਤਾਰਾਂ ਹਜ਼ਾਰ ਰੁਪਈਆ ਜਿਹੜਾ ਨਗਰ ਕੌਂਸਲ ਦਾ ਗਬਨ ਕੀਤਾ। ਉਹ ਗਬਨ ਕਰਨ ਦੇ ਬਾਅਦ ਚ ਆਪਾਂ ਰੋ ਕੇ ਸੱਚੇ ਬਣੀਏ, ਉਹਦਾ ਕੋਈ ਉਹ ਨਹੀਂ। ਜਦੋਂ ਇਹ ਤੇ ਕਾਰਵਾਈ ਹੋਣ ਲੱਗੀ, ਸਟਾਰਟ ਹੋਇਆ ਪ੍ਰੋਸੈਸ, ਤਾਂ ਠੇਕੇਦਾਰ ਨੂੰ ਬੁਲਾ ਕੇ ਪੁੱਛਿਆ ਗਿਆ, ਠੇਕੇਦਾਰ ਆਪਣਾ ਹਲਫੀਆ ਬਿਆਨ ਦੇ ਗਿਆ। ਉਹਦੇ ਹਲਫੀਆ ਬਿਆਨ ਦੇ ਵਿੱਚ ਉਹਨੇ ਇਕਰਾਰ ਕੀਤਾ ਕਿ ਮੈਥੋਂ ਮੈਂ ਪੈਸੇ ਕਢਾਏ, ਕਮਲਜੀਤ ਸਿੰਘ ਲੱਦੜ ਤੇ ਇੱਥੇ ਦਾ ਕਾਉਂਸਲਰ ਦੋਹਾਂ ਨੇ ਮੇਤੋਂ ਪੈਸੇ ਲੈ ਲਏ। ਹਲਫੀਆ ਬਿਆਨ ਠੇਕੇਦਾਰ ਦਾ। ਇਹ ਜਿਹੜਾ ਐਫੀਡੇਵਿਟ, ਇਹਨੂੰ ਕੋਈ ਛੋਟੀ ਚੀਜ਼ ਨਹੀਂ ਸਮਝਣੀ ਚਾਹੀਦੀ। ਐਫੀਡੇਵਿਟ ਬਣਿਆ, ਉਹਨੇ ਆਹ ਚੀਜ਼ ਦਿੱਤੀ, ਤਾਂ ਪ੍ਰਧਾਨ ਇਹਦੇ ਵਿੱਚ ਕਸੂਰਵਾਰ ਪਾਇਆ ਗਿਆ। ਇਹਨਾਂ ਦੇ ਹੀ ਪਵਨ ਕੁਮਾਰ, ਇਹਨਾਂ ਦੇ ਹੀ ਕਾਉਂਸਲਰ, ਇੱਥੇ ਦੇ ਮੌਜੂਦਾ ਕਾਉਂਸਲਰ, ਪਹਿਲਾਂ ਇੱਕ ਸਟੈਂਡ ਕਲੀਅਰ ਕਰਨਾ, ਇੱਥੇ ਦੇ ਮੌਜੂਦਾ ਕਾਉਂਸਲਰ ਨੇ ਪੁਲਿਸ ਕੰਪਲੇਂਟ ਕੀਤੀ,
ਠੇਕੇਦਾਰ ਕੌਣ ਸੀਗਾ ਜੀ? ਠੇਕੇਦਾਰ ਕੌਣ ਸੀ ਇਹ 'ਚ?
ਹੂੰ।
ਉਹਦੀ ਕਾਪੀ ਤੁਹਾਨੂੰ ਮੈਂ ਅਵੇਲੇਬਲ ਕਰਾ ਦੂੰਗਾ ਕਿ ਇਹ ਗਲੀ ਨਹੀਂ ਬਣੀ, ਇਸ ਗਲੀ 'ਚ ਕਰਪਸ਼ਨ ਹੋਈ ਆ। ਪਹਿਲਾਂ ਇਹ ਸਟੈਂਡ ਕਲੀਅਰ ਕਰਨ ਵੀ ਕਾਉਂਸਲਰ ਸਹੀ ਆ, ਪ੍ਰਧਾਨ ਸਹੀ ਆ। ਇਹਨਾਂ ਦਾ ਹੀ ਕਾਉਂਸਲਰ ਸ਼ਿਕਾਇਤ ਕਰਦਾ। ਫੇਰ ਜਿਹੜੀ ਪੁਲਿਸ ਨੂੰ ਪਹਿਲਾਂ ਕੰਪਲੇਂਟ ਦਿੱਤੀ ਗਈ, ਕਿਸੇ ਵੀ ਕੰਪਲੇਂਟ, ਜਿੰਨੀਆਂ ਵੀ ਕੰਪਲੇਂਟ ਫਾਈਲਾਂ ਹੋਈਆਂ ਤੁਸੀਂ ਕਢਾ ਲਿਓ, ਉਹਦੇ ਵਿੱਚ ਉਹਨਾਂ ਨੇ ਕਿਹਾ ਵਿਭਾਗੀ ਜਾਂਚ ਕਰਵਾਓ। ਜਦੋਂ ਵਿਭਾਗੀ ਜਾਂਚ ਹੋ ਗਈ, ਜਾਂਚ ਦੇ ਵਿੱਚ ਪਾਇਆ ਗਿਆ ਕਿ ਜੀ ਇਸ ਚੀਜ਼ ਦੀ ਉਰੇ ਕਰਪਸ਼ਨ ਹੋਈ ਆ। ਕਰਪਸ਼ਨ ਹੋਣ ਦੇ ਨਾਲ ਜਿਹੜੇ ਜ਼ਿੰਮੇਵਾਰ ਅਫਸਰ ਸੀਗੇ ਉਹ ਲੈ ਲਿੱਤੇ ਗਏ। ਉਹ ਤੋਂ ਬਾਅਦ ਜਿਹੜਾ ਹਾਈ ਕੋਰਟ ਵੱਲੋਂ ਆਰਡਰ ਹੋਇਆ, ਹਾਈ ਕੋਰਟ ਦੇ ਵਿੱਚੋਂ ਕੋਈ ਸਟੇ ਨਹੀਂ ਮਿਲੀ, ਕੋਈ ਕੁਛ ਨਹੀਂ ਹੋਇਆ, ਆਰਡਰ ਦੀਆਂ ਕਾਪੀਆਂ ਸਾਰਿਆਂ ਕੋਲ ਨੇ। ਪੱਚੀ ਤਰੀਕ ਨੂੰ ਜਵਾਬ ਮੰਗਿਆ ਉਹਦਾ। ਅਸੀਂ ਜਿਹੜਾ ਨਗਰ ਕੌਂਸਲ ਵੱਲੋਂ, ਮੇਰੇ ਵੱਲੋਂ ਕੰਪਲੇਂਟ ਸੀ, ਮੈਂ ਵੀ ਪਾਰਟੀ ਆ, ਉਹਦਾ ਜਿਹੜਾ ਜਵਾਬ ਆ ਫਾਈਲ ਕੀਤਾ ਜਾਊਗਾ, ਮਾਨਯੋਗ ਹਾਈ ਕੋਰਟ ਜਾਇਆ ਜਾਊਗਾ। ਹਾਈ ਨਿਆਂ ਦੇ ਵਿੱਚ ਸਾਡਾ ਸਾਰਿਆਂ ਦੀ ਪੂਰੀ ਵਿਸ਼ਵਾਸ ਆ, ਮੰਨਦੇ ਆ ਤੇ ਸਾਨੂੰ ਉਮੀਦ ਆ ਕਿ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਇਸ ਦੀ ਜਦੋਂ ਇਸ ਕੇਸ ਨੇ ਚੱਲਣਾ ਤਾਂ ਇਹਨੂੰ ਸੌ ਪਰਸੈਂਟ ਇਸ ਕੇਸ ਦੇ ਵਿੱਚ ਸਜ਼ਾ ਹੋਣੀ ਹੈ, ਇਹਨੇ ਗਬਨ ਕੀਤਾ।
ਜਿਵੇਂ ਉਹ ਕਹਿੰਦੇ ਪਹਿਲੇ ਜ- ਜਿਹੜੇ ਡੀਐਸਪੀ ਗਿੱਲ ਸੀਗੇ ਹੈਂ, ਤੇ ਵੀ ਉਹ ਰਜਿੰਦਰ ਸਿੰਘ ਗਿੱਲ ਵੀ ਉਹ ਉਹ ਪਹਿਲਾਂ ਉਹ ਮਾਮਲਾ ਸਾਰਾ ਕਲੀਅਰ ਹੋ ਚੁੱਕਿਆ ਜੀ ਕਹਿੰਦੇ।
ਨਹੀਂ, ਕਲੀਅਰ ਨਹੀਂ ਹੋ ਚੁੱਕਿਆ ਸੀ, ਉਹ ਤੁਹਾਨੂੰ ਮਿਸਗਾਈਡ ਕਰਦੇ ਨੇ।
ਹਾਂਜੀ। ਅੱਛਾ।
ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਦਫ਼ਤਰ ਵਿਭਾਗੀ ਜਾਂਚ ਚਾਹੀਦੀ।
ਹੂੰ।
ਦ- ਦਰਖਾਸਤ ਇਹ ਨਹੀਂ ਫਾਈਲ ਹੋਈ, ਦਰਖਾਸਤ ਫਾਲਸ ਆ। ਵਿਭਾਗੀ ਜਾਂਚ ਹੋ ਗਈ, ਹੁਣ ਈਓ ਸਾਹਿਬ ਦੀ ਕੰਪਲੇਂਟ ਤੇ ਪਰਚਾ ਹੋ ਗਿਆ।
ਨਾਲੇ ਉਹ ਕਹਿ ਰਹੇ ਸੀ
ਗਲੀ ਇਹ ਗਲੀ ਬਣੀ ਹੋਈ ਹੈ।
ਇਹ ਨਹੀਂ ਜੀ, ਇਹ ਇੰਟਰਲੋਕਿੰਗ ਦਾ
ਇਹ ਇਹ ਕੀ ਇੰਟਰਲੋਕਿੰਗ ਗਲੀ ਪਾਸ ਹੋਈ ਸੀ?
ਸਾਰੇ ਗਲੀ ਦਿਖਾਓ ਪਹਿਲਾਂ ਵੀ ਆ ਬਣੀ ਹੋਈ ਆ।
ਇੰਟਰਲੋਕਿੰਗ ਦਾ ਬਿੱਲ ਪਾਸ ਹੋਇਆ ਜੀ, ਇੰਟਰਲੋਕਿੰਗ ਦਾ। ਇਹਦਾ ਪੱਚੀ ਸਾਲ ਦੀ ਗਲੀ ਬਣੀ ਵੀ ਹੈ।
ਇੱਕ ਮਿੰਟ ਪਹਿਲਾਂ।
ਇੰਟਰਲੋਕਿੰਗ ਦਾ ਟੈਂਡਰ ਲੱਗਿਆ ਸੀ, ਇੰਟਰਲੋਕਿੰਗ ਦਾ ਹੀ ਬਿੱਲ ਪਾਸ ਹੋਇਆ, ਇੰਟਰਲੋਕਿੰਗ ਦੀ ਹੀ ਪੇਮੈਂਟ ਦਿੱਤੀ ਗਈ। ਇਹ ਗਲੀ ਬਣੀ ਨਹੀਂ। ਮੈਂ ਹੈਰਾਨ ਆ, ਇੰਨਾ ਝੂਠ। ਉਹ ਯਾਰ, ਹੁਣ ਤਾਂ ਸਾਰਾ ਕੁਝ ਸਾਹਮਣੇ ਆ ਗਿਆ, ਹੁਣ ਤਾਂ ਸੱਚ ਮੰਨ ਲਾ ਵੀ ਹਾਂ ਮੈਂ ਇਹੋ ਜਿਹੇ ਘਪਲੇ ਕੀਤੇ ਨੇ। ਸੋ ਮੇਰੀ ਤਾਂ ਇਹ ਬੇਨਤੀ ਆ ਕਿ ਜਿਹੜਾ ਇਹੋ ਜਿਹੇ ਨੇ, ਹੋਰ ਵੀ ਸਾਨੂੰ ਖਦਸ਼ੇ ਨੇ ਕਿ ਇਹੋ ਜਿਹੇ ਘਪਲੇ ਹੋਏ ਨੇ। ਇੱਕ ਮੈਂ ਪੰਜਾਬ ਸਰਕਾਰ ਨੂੰ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਇਹਦੀ ਤੇ ਇਹਦੇ ਰਿਸ਼ਤੇਦਾਰਾਂ ਦੀ ਪ੍ਰਧਾਨ ਬਣਨ ਤੋਂ ਪਹਿਲਾਂ ਤੇ ਪ੍ਰਧਾਨ ਬਣਨ ਤੋਂ ਬਾਅਦ ਇਹਦੇ ਕੋਲ ਜਿੰਨੀ ਚੱਲ ਚੱਲ ਜਾਇਦਾਦ ਆ, ਉਹਦੀ ਅਸੀਂ ਬੇਨਤੀ ਕਰਾਂਗੇ, ਅਸੀਂ ਜਾਵਾਂਗੇ ਵੀ ਉਹਦੀ ਜਾਂਚ ਕਰਾਈ ਜਾਵੇ। ਜੋ ਸਾਡੇ ਸੁਣਨ ਦੇ ਵਿੱਚ ਆਇਆ, ਬੇਸ਼ੁਮਾਰ ਦੌਲਤ ਇਕੱਠੀ ਹੋਈ ਆ ਨਗਰ ਕੌਂਸਲ ਨਾਲ, ਇਹੋ ਜਿਹੇ ਪਤਾ ਨਹੀਂ ਕਿੰਨੇ ਘਪਲੇ ਕਰ ਕਰ।
ਜਿਵੇਂ ਤੇ ਅੱਜ ਹਾਈ ਕੋਰਟ ਦੀ ਸਟੇ ਉਹਨਾਂ ਨੇ ਕਿਹਾ।
ਹਾਈ ਕੋਰਟ ਦੀ ਸਟੇ ਨਹੀਂ ਜੀ, ਤੁਸੀਂ ਆਰਡਰ ਪੜ੍ਹ ਲਓ।
ਅੱਛਾ ਜੀ।
ਉਹਨਾਂ ਨੇ ਚੌਵੀ ਤਰੀਕ ਤੱਕ ਕਿਹਾ ਵੀ ਇਹਨਾਂ ਤੇ ਕੋਈ ਬਲਪੂਰਵਕ ਕੁਝ ਵੀ ਤੁਸੀਂ ਯੂਜ਼ ਨਹੀਂ ਕਰਨਾ, ਕੋਈ ਪੁਲਿਸ ਧੱਕੇਸ਼ਾਹੀ ਨਾ ਕਰੇ। ਪੱਚੀ ਤਰੀਕ ਨੂੰ ਪੁਲਿਸ ਆਵੇ, ਸਾਨੂੰ ਆਪਣਾ ਜਵਾਬ ਦੇਵੇ। ਉਹਦੇ ਵਿੱਚ ਅਸੀਂ ਵੀ ਪਾਰਟੀਆਂ, ਅਸੀਂ ਵੀ ਜਾਵਾਂਗੇ, ਆਪਣੇ ਵੱਲੋਂ ਅਸੀਂ ਵੀ ਦੇਵਾਂਗੇ, ਪੁਲਿਸ ਨੇ ਵੀ ਦੇਣਾ। ਉਹ ਤੋਂ ਬਾਅਦ ਕੋਰਟ ਨੇ ਡਿਸਾਈਡ ਕਰਨਾ। ਤੁਹਾਨੂੰ ਟੋਟਲ ਗੁੰਮਰਾਹ ਕਰ ਰਿਹਾ ਜੀ, ਤੁਹਾਡੇ ਕੋਲ ਆਰਡਰ ਨੇ, ਤੁਸੀਂ ਆਪ ਸਿਆਣੇ।
ਇੱਕ ਵੀ ਅਕਾਲੀ ਦਲ, ਬੀਜੇਪੀ, ਕਾਂਗਰਸ ਦੇ ਵਿੱਚੋਂ ਗਏ ਹੋਏ, ਜਿਹੜਾ ਉਹ ਗਰੋਹ ਬਣਿਆ ਹੋਇਆ ਵੀ ਉਹ ਸਾਰੀਆਂ ਸਾਜ਼ਿਸ਼ਾਂ ਕਰਦਾ ਵੀ ਮੰਤਰੀ ਸਾਹਿਬ ਨੂੰ ਤਾਂ ਇਹਦੇ ਬਾਰੇ ਘੱਟ ਹੀ ਪਤਾ।
ਅੱਛਾ, ਇੱਕ ਹੋਰ ਕਹਿ ਰਹੇ ਜੀ ਉਹ।
ਚਲੋ ਜੀ, ਹੁਣ ਕੋਟਲੀ ਸਾਹਿਬ ਨੇ ਕਿਹਾ ਵੀ ਗੈਂਗ ਬਣਿਆ ਵੇ ਆ, ਕਾਂਗਰਸ ਚੋਂ ਗਿਆ ਵੇ ਆ, ਤਾਂ ਫਿਰ ਪਹਿਲਾਂ ਉਹਨਾਂ ਨੇ ਵੀ ਗੈਂਗ ਰੱਖਿਆ ਹੋਣਾ, ਉਹਨਾਂ ਨੂੰ ਪਤਾ ਹੋਣਾ ਜਿਹੜਾ ਗੈਂਗ ਰੱਖਿਆ। ਸਾਨੂੰ ਤਾਂ ਇਸ ਬਾਰੇ ਕੋਈ ਇਲਮ ਨਹੀਂ, ਅਸੀਂ ਤਾਂ ਸੱਚ ਤੇ ਖੜੇ ਆ। ਵੈਸੇ ਤਾਂ ਕੋਟਲੀ ਸਾਹਿਬ ਨੂੰ ਆਪ ਹੀ ਉਹਦਾ ਅਸਤੀਫਾ ਲੈ ਲੈਣਾ ਚਾਹੀਦਾ, ਏਡੀ ਕਰਪਸ਼ਨ ਆ ਸ਼ਹਿਰ ਦੇ ਸਾਹਮਣੇ ਆ ਗਈ, ਇਹ ਤਾਂ ਟੋਟਲ ਥੂ ਥੂ ਹੋ ਰਹੀ ਆ। ਉਹਨੂੰ ਆਪਣੇ ਆਪ ਹੀ ਉਹਦਾ ਮੋਰਲ ਰਾਈਟ ਹੀ ਨਹੀਂ ਬਣਦਾ ਉਸ ਚੇਅਰ ਤੇ ਬੈਠਣ ਦਾ।
ਅੱਛਾ ਵੀਰ ਜੀ, ਉਹ ਕਹਿ ਰਹੇ ਸੀ ਕਿ ਵੀ ਜਿੰਨੇ ਵੀ ਕੰਮ ਹੁੰਦੇ ਨੇ ਉਹ ਈਓ ਸਾਹਿਬ ਦੇ ਤੇ ਐਸਓ ਸਾਹਿਬ ਦੇ ਪਹਿਲਾਂ ਸਾਈਨ ਹੁੰਦੇ ਨੇ, ਵੀ ਜੋ ਵੀ ਹੈ ਜੀ ਘਪਲਾ ਹੁੰਦਾ ਤਾਂ ਫਿਰ ਉਹ ਕਿਉਂ ਇਦਾਂ ਕਰ ਰਹੇ ਨੇ?
ਉਹ ਮੈਂ ਤੁਹਾਨੂੰ ਦੱਸਦਾ ਜੀ, ਜਦੋਂ ਘਪਲਾ ਹੋਇਆ ਈਓ ਸਾਹਿਬ ਵੱਲੋਂ, ਈਓ ਸਾਹਿਬ ਦੀ ਤਾਂ ਨੌਲੇਜ ਚ ਆਇਆ ਤੇ ਠੇਕੇਦਾਰ ਨੇ ਐਫੀਡੇਵਿਟ ਦਿੱਤਾ ਕਿ ਮੇਰੇ ਤੋਂ ਪੈਸੇ ਹੀ ਇਹ ਦੋ ਬੰਦਿਆਂ ਨੇ ਲਿੱਤੇ ਨੇ, ਮੇਰੇ ਤੋਂ ਪੈਸੇ ਹੀ ਲਿੱਤੇ ਨੇ ਇਹਨਾਂ ਨੇ, ਤੇ ਪੁਲਿਸ ਨੇ ਉਹਦੇ ਤੇ ਈਓ ਸਾਹਿਬ ਨੇ ਕਾਰਵਾਈ ਕਰਤੀ ਵੀ ਠੀਕ ਹੈ। ਜੇ ਪੁਲਿਸ ਈਓ ਸਾਹਿਬ ਨੂੰ ਦੋਸ਼ੀ ਪਾਉਂਦੀ ਤਾਂ ਈਓ ਸਾਹਿਬ ਤੇ ਕਰ ਦਿੰਦੀ।
ਇੱਕ ਨਾ ਪ੍ਰਧਾਨ ਦਾ ਕਹਿਣਾ ਸੀ ਕਿ ਮੇਰੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਸੀ ਪਹਿਲਾਂ ਕਿ ਮੈਂ ਕ- ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ 'ਚ ਆਵਾਂ, ਇਸ ਕਰਕੇ ਮੇਰੇ ਤੇ ਪ੍ਰੈਸ਼ਰ ਪੈ ਰਿਹਾ।
ਉਹ ਨਹੀਂ ਜੀ, false,
ਦੂਜਾ ਮੈਂ ਦਲਿਤ ਪਰਿਵਾਰ ਨਾਲ ਤਾਲੁਕ ਰੱਖਦਾ, ਗਰੀਬ ਪਰਿਵਾਰ ਤੋਂ ਹਾਂ।
ਉਹ ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣੋ ਜੀ, ਪਹਿਲਾਂ ਤਾਂ ਨੰਬਰ ਇੱਕ ਜਿਹੜੀ ਗੱਲ ਆ, ਉਹ ਤਾਂ ਬਹੁਤ ਮਿੰਨਤਾਂ ਕੀਤੀਆਂ ਉਹਨਾਂ ਨੇ, ਮੈਨੂੰ ਪਾਰਟੀ 'ਚ ਲੈ ਲਓ। ਸਰ ਭਗਵੰਤ ਸਿੰਘ ਮਾਨ ਜੀ ਦੀ, ਸੋਹਣ ਸਾਹਿਬ ਦੀ ਸੋਚ ਹੈ ਵੀ ਮੈਂ ਤਾਂ ਜਿੰਨੇ ਸਾਫ਼ ਸੁਥਰੇ ਵਧੀਆ ਅਕਸ ਵਾਲੇ ਬੰਦੇ ਨੇ ਮੈਂ ਉਹ ਲੈਣੇ ਨੇ। ਉਹ ਤਾਂ ਬਹੁਤ ਦੇਰ ਦਾ ਮਿੰਨਤਾਂ ਕਰ ਰਿਹਾ, ਜਦੋਂ ਹੱਥ ਨਾ ਪਹੁੰਚੇ ਥੂ ਕੌੜੀ, ਉਹੀ ਜੀ ਕੋਈ ਗੱਲ ਨਹੀਂ। ਜਿਹੜੀ ਐਸਸੀ ਭਾਈਚਾਰੇ ਵਾਲੀ ਆ ਸੁਖਮਨਜੀਤ ਜੀ ਨੇ, ਸਾਡੇ ਹੋਰ ਕਾਉਂਸਲਰ ਭਾਈ ਸਾਹਿਬ ਨੇ, ਜਿੰਨੇ ਨੇ, ਕਦੇ ਕੋਈ ਇਹੀ ਜੀ ਗੱਲ ਨਹੀਂ। ਇਹ ਤਾਂ ਇੱਕ ਜਾਣ ਕੇ ਕੁਝ ਬੰਦਿਆਂ ਨੂੰ ਆਦਤ ਹੁੰਦੀ ਆ ਕਿ ਇਹੋ ਜਿਹੇ ਸਮਾਜ ਦੇ ਵਿੱਚ ਦਰਾਰਾਂ ਪਾਈਆਂ ਜਾਣ।
ਪ੍ਰਧਾਨ ਦਾ ਕਹਿਣਾ ਵੀ ਪ੍ਰਧਾਨ ਤਾਂ ਅਨਪੜ੍ਹ ਵੀ ਚੱਲ ਜਾਂਦਾ, ਬਾਕੀ ਜਿਹੜੇ ਇੰਨੇ ਪੜ੍ਹੇ ਲਿਖੇ ਰੱਖੇ ਅਹ ਰੱਖੇ ਹੋਏ ਨੇ ਅਫਸਰ, ਵੀ ਉਹਨਾਂ ਦੀ ਵੀ ਤਾਂ ਕੋਈ ਡਿਊਟੀ ਬਣਦੀ ਹੈ।
ਬਹੁਤ ਸਿਆਣੀ ਗੱਲ ਆ ਜੀ, ਤਾਂ ਹੀ ਕੋਟਲੀ ਸਾਹਿਬ ਨੇ ਸੋਚ ਸਮਝ ਕੇ ਅਕਾਊਂਟ ਦਾ ਕੰਮ ਕਰਦੇ ਨੇ, ਕਿੱਡਾ ਬਰੀਕੀ ਦਾ ਕੰਮ ਹੈ ਪੈਸਿਆਂ ਵਾਲਾ, ਤਾਂ ਹੀ ਇਹਨਾਂ ਨੂੰ ਪ੍ਰਧਾਨ ਬਣਾਇਆ ਹੋਊਗਾ। ਤਾਂ ਪੜ੍ਹੇ ਲਿਖੇ ਨੇ ਨਾ ਜੀ, ਕੋਈ ਅਨਪੜ੍ਹ ਹੁੰਦੇ ਆਪਾਂ ਇਸ ਗੱਲ ਤੇ ਗੌਰ ਕਰ ਲੈਂਦੇ। ਇਹ ਤਾਂ ਦੇਖੋ ਕਿੱਡਾ ਆੜਤ ਸਾਂਭਦੇ ਨੇ, ਅਹ ਮਨੀਮੀ ਦਾ ਕੰਮ ਕਰਦੇ ਨੇ, ਕਿੰਨੇ ਪੜ੍ਹੇ ਲਿਖੇ ਨੇ, ਕਿੰਨੇ ਸਮਝਦਾਰ ਨੇ।
Okay sir.
Thank.
ਸਾਡੇ ਵਿੱਚ ਮੌਜੂਦ ਸੀ ਸਰਦਾਰ ਪਰਮਜੀਤ ਸਿੰਘ ਪੌਂਪੀ ਜੀ, ਤੇ ਜਿਨ੍ਹਾਂ ਨੇ ਕੀ ਇਹ ਸ਼ਿਕਾਇਤ ਕੀਤੀ ਹੋਈ ਸੀ ਤੇ ਇਹਨਾਂ ਨੇ ਪ੍ਰੈਸ ਕਾਨਫਰੰਸ ਆ ਕੇ ਸਰ ਜਵਾਬ ਦਿੱਤਾ। ਇਹ ਗਲੀ ਹੈ ਜੀ ਜਿਹੜੀ ਇੰਟਰਲੋਕ ਪਾਸ ਹੋਈ ਸੀ ਹੁਣ। ਠੀਕ ਹੈ ਜੀ।
ਵਿੱਚੋਂ ਸਾਰਾ ਰਿਕਾਰਡ ਕਢਵਾਇਆ, ਰਿਕਾਰਡ ਬੋਲਦਾ ਸਾਰਾ। ਆ ਗਲੀ ਦੇ ਵਿੱਚ ਅਸੀਂ ਖੜੇ ਆ, ਆ ਗਲੀ ਦੇਖ ਲਓ, ਦੱਸੋ ਕਿ ਕਿਹੜੀ ਇੰਟਰਲੋਕਿੰਗ ਟਾਇਲ ਲੱਗੀ ਹੈ ਇਹਦੇ ਤੇ ਜੀ? ਕਿਹੜੀਆਂ ਜੀ ਰੋਡ ਗਲੀਆਂ ਨਵੀਆਂ ਲੱਗੀਆਂ ਨੇ? ਸ- ਹਰ ਗੱਲ ਨਾ ਇਹ ਇਹ ਕਹਿ ਦਿੰਦੇ ਨੇ ਪੋਲੀਟੀਕਲ, ਪੋਲੀਟੀਕਲ। ਕਿਆ ਸਰਕਾਰਾਂ ਦੇ ਨਮ- ਜੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਧੱਕਾ ਕਰ ਰਹੀ ਹੈ ਨਗਰ ਕੌਂਸਲ ਦੇ ਉੱਤੇ? ਨਗਰ ਕੌਂਸਲ ਤੇ ਜਿਹੜਾ ਪ੍ਰਧਾਨ ਬੈਠਾ ਸ਼ਰੇਆਮ ਧੱਕਾ ਕਰ ਰਿਹਾ, ਸ਼ਰੇਆਮ ਉਹਨੇ ਇਹ ਮਤਲਬ ਕਿ ਕਰਪਸ਼ਨ ਕੀਤੀ ਹੈ। ਮ- ਮਾਨਯੋਗ ਅਦਾਲਤ ਦੇ ਹੁਕਮ ਨੇ, ਅਦਾਲਤ ਵਾਲਿਆਂ ਨੇ ਚੌਵੀ ਤਰੀਕ ਤੱਕ ਇਹਨਾਂ ਨੂੰ ਰਿਲੀਫ ਦਿੱਤੀ ਵੀ ਇਹਨਾਂ ਨੂੰ ਕੁਝ ਨਹੀਂ ਕਹਿਣਾ ਹੈਗਾ। ਰਿਕਾਰਡ ਮੰਗੇ ਨੇ, ਤੁਹਾਡੇ ਸਾਹਮਣੇ ਦੁੱਧੋ ਦੁੱਧ ਪਾਣੀ ਪਾਣੀ ਹੋ ਜਾਊਗਾ। ਜਦੋਂ ਰਿਕਾਰਡ ਲੈ ਕੇ ਜਾਣਗੇ ਉੱਥੇ ਸਰਕਾਰੀ ਅਦਾਰੇ ਤਾਂ ਰਿਕਾਰਡ ਬੋਲੂਗਾ ਵੀ ਇਹ ਗਲੀ ਬਣੀ ਹੈ ਕਿ ਨਹੀਂ ਬਣੀ। ਰਿਕਾਰਡ ਦੱਸੂਗਾ ਸਾਨੂੰ ਵੀ, ਐਡੀ ਗੱਲ ਦੱਸਣ ਦੀ ਲੋੜ ਨਹੀਂ ਹੈਗੀ, ਰਿਕਾਰਡ ਬੋਲਦਾ ਇਸ ਗੱਲ ਦੇ ਵਿੱਚ। ਹਰ ਗੱਲ ਦੇ ਵਿੱਚ ਅਸੀਂ ਕਹਿ ਦਿੰਦੇ ਆ ਇਹਦਾ ਜੀ ਪੋਲੀਟੀਕਲ ਗੇਮ ਹੈ ਜੀ, ਉਹ ਧੱਕਾ ਕਰ ਰਿਹਾ। ਸਾਡੇ ਸਤਿਕਾਰਯੋਗ ਮੰਤਰੀ ਸਾਹਿਬ ਅਹ ਸਰਦਾਰ ਤਨਪ੍ਰੀਤ ਸਿੰਘ ਸੋਹਣ ਜੀ ਅੱਜ ਵੀ ਸਾਨੂੰ ਇਹ ਗੱਲ ਕਹਿੰਦੇ ਨੇ ਵੀ ਕਿਸੇ ਦੇ ਨਾਲ ਕੋਈ ਲੜਾਈ ਝਗੜਾ ਨਹੀਂ ਕਰਨਾ। ਦੋ ਨੰਬਰ ਵਾਰਡ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ, ਬੜਾ ਪੀਸਫੁਲੀ, ਜੇਕਰ ਤੁਹਾਨੂੰ ਕੋਈ ਬੋਲ ਵੀ ਗਿਆ ਤੇ ਅੱਗੇ ਤੋਂ ਹੱਥ ਬੰਨ੍ਹਦੇ ਹੋ ਇਦਾਂ ਦਾ ਕਰ ਕਿਸੇ ਨਾਲ ਲੜਾਈ ਝਗੜਾ ਨਹੀਂ ਕਰਨਾ। ਇਹਨਾਂ ਨੇ ਕਿਉਂ ਹਾਰ ਤਾਂ ਇਹ ਗਏ, ਇਹਨਾਂ ਦੇ ਪੱਲੇ ਹੁਣ ਕੁਝ ਹੈ ਤਾਂ ਹੈ ਨਹੀਂ, ਨਾ ਕਾਂਗਰਸ ਪਾਰਟੀ ਦੇ ਪੱਲੇ ਆ ਕੁਝ, ਨਾ ਬੀਜੇਪੀ ਦੇ ਪੱਲੇ ਆ, ਨਾ ਕੋਈ ਅਕਾਲੀ ਦਲ ਦੇ ਪੱਲੇ ਆ। ਹਾਰ ਤਾਂ ਇਹ ਗਏ। ਹਾਰਾ ਹੋਇਆ ਬੰਦਾ ਰੌਲਾ ਰੱਪਾ ਪਾਉਂਦਾ ਹੁੰਦਾ, ਹਾਰਾ ਹੋਇਆ ਹਮੇਸ਼ਾ ਲੜਾਈ ਕਰਦਾ ਹੁੰਦਾ। ਇਹ ਹਾਰ ਚੁੱਕੇ ਨੇ। ਇਸ ਕਰਕੇ ਜਿਹੜਾ ਵੀ ਇਹ ਗੱਲ ਹੈਗੀ ਆ, ਇਹਨਾਂ ਨੂੰ ਅਹ, ਨ- ਨਗਰ ਕੌਂਸਲ ਦੇ ਪ੍ਰਧਾਨ ਨੂੰ ਨਾ ਗੱਲ ਬੜੀ ਸੋਚ ਸਮਝ ਕੇ ਕਰਨੀ ਚਾਹੀਦੀ ਆ। ਇੰਨਾ ਝੂਠ, ਇੰਨਾ ਝੂਠ, ਇਸ ਕੁਰਸੀ ਤੇ ਬੈਠ ਕੇ ਇਹਨੂੰ ਝੂਠ ਨਹੀਂ ਬੋਲਣਾ ਚਾਹੀਦਾ ਹੈਗਾ। ਝੂਠ ਲੋਕਾਂ ਨੂੰ ਪਤਾ ਸਾਰਾ ਵੀ ਤੁਸੀਂ ਕੀ ਕਲ- ਗੱਲਾਂ ਕਰ ਰਹੇ ਹੋ। ਇਹ ਬੀਰੂ ਕਰਿਆਨਾ ਵਾਲੀ ਸਟੋਰ ਵਾਲੀ ਜਿਹੜੀ ਗਲੀ ਆ ਨਹੀਂ ਬਣੀ, ਔਰ ਸਾਰੀ ਦੁਨੀਆ ਨੂੰ ਪਤਾ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ।
ਜਿਵੇਂ ਪੌਂਪੀ ਜੀ ਨੇ ਕਿਹਾ ਕਿ ਜਾਇਦਾਦ ਦੀ ਜਾਂਚ ਹੋਣੀ ਚਾਹੀਦੀ ਹੈ, ਤੁਹਾਨੂੰ ਕੀ ਲੱਗਦਾ?
ਬਿਲਕੁਲ ਹੋਣੀ ਚਾਹੀਦੀ ਹੈ। ਜੇ ਪੰਪੀ ਜੀ ਨੇ ਬਿਲਕੁਲ ਸਹੀ ਗੱਲ ਕੀਤੀ ਹੈ, ਜਾਇਦਾਦ ਦੀ ਜਾਂਚ ਤਾਂ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ।
ਤੁਸੀਂ ਵੀ ਸਰਕਾਰ ਤੋਂ ਮੰਗ ਕਰਦੇ ਹੋ?
ਬਿਲਕੁਲ ਮੰਗ ਕਰਦਾ, ਬਿਲਕੁਲ ਮੰਗ ਕਰਦਾ।